ਤੇ ਨਾਲ ਹੀ ਨਾਲ ਫਿਰ ਬੇਨਤੀ ਹੈਗੀ ਆ, ਲੰਗਰ ਪਾਣੀ ਛਕਦੇ ਆ।
ਲਓ ਜੀ, ਘੁੰਮ ਲਓ ਬਾਜ਼ਾਰ ਵਿੱਚ। ਦੁਕਾਨਾਂ ਦੇਖੋ ਕਿੰਨੀਆਂ ਦੂਰ ਤੱਕ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਦੁਕਾਨ ਲੱਗੀ ਹੋਈ ਆ। ਤੇ ਆਪਣਾ ਪੁਰਾਣਾ ਘਰ।
ਸੋਭਾ ਤੇਰੇ ਦਰਬਾਰ ਦੀ ਬਾਣ ਵਾਲੇ।
ਸਕੈਚ ਪੀਣਾ? ਸਕੈਚ।
ਸੁੱਖਾਂ ਦਾ ਫੁੱਲਣਾ।
ਹਾਂ,
ਕੁਛ ਨਹੀਂ ਹੈਗਾ। ਹਾਂ ਬਈ।
ਪਾਰਕ ਘੁੰਮਿਆ?
ਹੈਂ?
ਪਾਰਕ ਉਹ ਤੇ ਬਣੀ ਹੋਈ ਦੇਖ ਕੇ ਨਹੀਂ ਆਂਦੀ?
ਪਾਰਕ ਕਿੱਥੇ ਆ? ਕੀ ਆ ਅੱਜ?
ਵੈਸੇ ਬਣਾਈ ਹੋਈ ਆਪਣੇ ਪਿੰਡ ਦੇ।
ਬੈਠਣ ਨੂੰ?
ਹਾਂ, ਬਹੁਤ ਸੋਹਣੀ ਬਣੀ ਹੋਈ।
ਚਲੋ ਜਦੋਂ ਟੋਬਾ ਸੀਗਾ ਆਪਣਾ ਕਹਿੰਦੀ ਪਾਰਕ ਦੇ ਕੇ ਕਿੱਥੇ ਆ?
ਆ ਚੌਂਤਰਿਆਂ ਕੋਲ ਦੇਖੀ ਨੀ?
ਹਾਂ, ਟੋਬਾ ਨਹੀਂ ਸੀਗਾ।
ਟੋਬਾ ਬੰਦ ਕਰਤਾ ਸਾਰੇ। ਤੇ ਜਦ ਦੁਕਾਨਾਂ ਤੇ ਘੁੰਮਦੀ ਹੋ, ਜਦ ਦੁਕਾਨਾਂ ਤੇ ਘੁੰਮਦੇ ਹੋ।
ਹੋਰ।
ਬੱਲੇ ਬੱਲੇ, ਇੰਨਾ ਚਿਰ
ਸਾਡੇ ਤਾਂ ਨਿਆਣੇ ਨੀ ਟਿਕਦੇ ਹੈਗੇ। ਆਹ ਦੇਖ ਲੈ ਕਿਵੇਂ ਨਿਆਣਿਆਂ ਨੇ ਬਾਸ ਬੰਦਰ ਵਾਲੇ ਨੇ ਤੇਰਾ ਸਾਰਾ ਭਰਤਾ ਝੋਲਾ।
ਮੱਤ ਮਾਰਤੀ। ਅਸੀਂ ਤਾਂ ਦਸ ਮਿੰਟ ਫਿਰ ਆਏ। ਖਾਓ ਜੀ ਲੱਡੂ, ਪਕੌੜੇ, ਜਲੇਬੀਆਂ।
ਤੇ ਲਾਟਰੀ ਵੱਟਣੀ ਆ।
ਲਾਟਰੀਆਂ ਵੱਟਦੇ।
ਤੇ ਮੰਮਾ, ਮੈਂ ਦੋ ਵਾਰੀ ਕੱਢ
ਮੈਂ ਓਏ, ਪੈਸੇ ਖਰਚੀ ਇਹਨਾਂ ਲਾਟਰੀਆਂ 'ਚ।
ਮੈਂ ਲਾਈ ਲੂਈ ਟਰਾਈ ਕਰਕੇ ਦੇਖੀ ਇੱਕ ਵਾਰ, ਸਹੀ ਕੱਢ ਲਈ।
ਮੇਰੀ ਗੱਲ ਥੋੜੀ ਜਿਹੀ, ਚੱਪਲਾਂ ਤਾਊ ਦੇ ਘਰ ਪਈਆਂ ਨੇ।
ਹਾਂ।
ਜਿਹੜਾ ਉਹਦਾ ਬਾਥਰੂਮ ਉਧਰ ਮਰੂਦ ਆ ਨਾ ਲੱਗਿਆ ਹੋਇਆ, ਉੱਥੇ ਵੀ ਨਾ ਚੱਪਲਾਂ।
ਤੂੰ ਹੀ ਪੈਸੇ ਖਰਾਬ ਕਰੀ ਜਾਂਦਾ। ਮੈਂ ਪੈਸੇ ਲਏ ਨਹੀਂ, ਮੈਂ ਦੇਖ।
ਦੇਖਦਾ ਕੀ ਆ, ਉੱਥੇ ਬਹਿ ਜਾ ਪੱਖੇ ਥੱਲੇ। ਕਿਵੇਂ ਲਾਲ ਹੋਇਆ ਫਿਰਦਾ।
ਤੇ ਲੈਟਰੀ ਵੱਟਣੀ ਆ।
ਲਾਟਰੀਆਂ ਵੱਟਦੇ।
ਤੇ ਮੰਮਾ, ਮੈਂ ਦੋ ਵਾਰੀਆਂ ਕੱਢ
ਮੈਂ ਓਏ, ਪੈਸੇ ਖਰਚੀ ਇਹਨਾਂ ਲਾਟਰੀਆਂ 'ਚ।
ਮੈਂ ਲਾਈ ਲੂਈ ਟਰਾਈ ਕਰਕੇ ਦੇਖੀ ਇੱਕ ਵਾਰ, ਸਹੀ ਕੱਢ ਲਈ।
ਮੇਰੀ ਗੱਲ ਥੋੜੀ ਜਿਹੀ, ਚੱਪਲਾਂ ਤਾਊ ਦੇ ਘਰ ਪਈਆਂ ਨੇ।
ਹਾਂ।
ਜਿਹੜਾ ਉਹਦਾ ਬਾਥਰੂਮ ਉਧਰ ਮਰੂਦ ਆ ਨਾ ਲੱਗਿਆ ਹੋਇਆ, ਉੱਥੇ ਵੀ ਨਾ ਚੱਪਲਾਂ।
ਤੂੰ ਹੀ ਪੈਸੇ ਖਰਾਬ ਕਰੀ ਜਾਂਦਾ। ਮੈਂ ਪੈਸੇ ਲਏ ਨਹੀਂ, ਮੈਂ ਦੇਖ।
ਦੇਖਦਾ ਕੀ ਆ, ਉੱਥੇ ਬਹਿ ਜਾ ਪੱਖੇ ਥੱਲੇ। ਕਿਵੇਂ ਲਾਲ ਹੋਇਆ ਫਿਰਦਾ।
ਅੱਜ ਭੀੜ ਘੱਟ ਆ, ਅੱਜ ਤੁਹਾਨੂੰ ਘੁਮਾ ਦਿੰਦੇ ਆ ਸਾਰੇ ਕਿਤੇ। ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਭੀੜ ਹੋਊਗੀ ਤੇ ਕਦੇ ਧੁੱਪਾ ਹੋ ਜਾਂਦੀ ਆ। ਆਪ ਲੈ ਕੇ ਇੰਨਾ ਆ ਕਮੀਜ਼ ਕੱਲਾ ਸਲਵਾਰ ਮੈਂ ਸਿਉਂ ਲਈ।
ਸਾਬਰ ਗਈ ਸੀ।
ਲਾਡੀ ਨਾਲੇ ਉੱਕਣੇ ਦੇਂਗੀ ਫਿਰ ਮੈਂ ਉਧਰ ਨੂੰ ਉਧਰੋਂ ਆਉਂਦੀ ਆ ਹੈ ਨਾ ਮੋਟਰਸਾਈਕਲ ਤੇ ਤੀ ਅਸੀਂ।
ਸਾਰੇ ਹੀ ਸਾਰੇ ਵਿੱਚੇ ਹੀ।
ਫਲਾਵਰ ਦੇਖੋ, ਅੱਜ ਨਹੀਂ ਲੱਗੇ ਉਹ ਉਹ ਜਿਹੜੇ ਗਾਉਂਦੇ ਹੁੰਦੇ ਨੇ, ਉਹ ਤੇ ਲੱਗੇ ਹੋਏ।
ਉਹ ਤੇ ਲੱਗੇ ਤਾਂ ਹੋਏ ਲੱਗੇ ਹੋਏ। ਬਣਾ ਲਈ ਵੀਡੀਓ। ਮੈਂ ਕਿਹਾ ਟੋਬਾ ਭਰਤਾ ਇਹਨਾਂ ਨੇ।
ਹਾਂ, ਇਹਨਾਂ ਕੋਲ ਉਹ ਨਹੀਂਗਾ ਮਾਈਕ ਮੈਨੂੰ ਲੱਗਦਾ ਹੈ ਨਾ, ਆਵਾਜ਼ ਨਹੀਂ ਆ ਰਹੀ।
ਹੂੰ।
ਆਹ ਦੇਖੋ ਪਾਰਕ ਕਿੰਨੀ ਸੋਹਣੀ। ਅੱਛਾ ਦੇਖੋ ਪਾਰਕ ਚੌਂਤਰਿਆਂ ਤੇ।
ਆ ਜਾ ਅੰਦਰ ਜਾ ਕੇ ਦੇਖ ਕੇ ਆਈਏ।
ਇਹਨਾਂ ਨੂੰ ਕੀ ਕਹਿੰਦੇ ਹੁੰਦੇ ਨੇ?
ਮੈਂ ਕਿਹਾ ਉਰੇ ਇਹ ਉਹ ਨੇ।
ਇਹਨਾਂ ਨੂੰ ਕੀ ਕਹਿੰਦੇ ਹੁੰਦੇ? ਮ- ਮਰਾਸੀ ਹੁੰਦੇ ਆ ਜਿਹੜੇ
ਹਾਂ, ਢੱਡ ਸਰੰਗੀ ਵਾਲੇ।
ਢੱਡ ਸਰੰਗੀ ਵਾਲੇ।
ਚਲੇ ਹੁਣ ਉਰੀ।
ਇਹ ਬਹੁਤ ਭੀੜ ਹੁੰਦੀ ਆ ਉਰੇ ਸ਼ਾਮ ਨੂੰ। ਲਓ ਜੀ, ਸੈਰ ਕਰੋ ਪਾਰਕ ਦੀ,
ਚਲੋ ਹੁਣ ਗਾਹਾਂ ਕੀ ਕਰਨ ਜਾਣਾ?
ਬੈਠੋ। ਇਹ ਬੱਚੇ ਖੇਲਦੇ। ਸਾਡੇ ਪਿੰਡ ਦੀ ਪਾਰਕ ਹੈ ਤੱਖਰਾਂ ਦੀ।